ਦੇਖਾਂਗੇ ਕਿ ਮਰਦਾਂ ਦੀ ਜ਼ਿੰਦਗੀ ਦੇ ਵਿੱਚ, ਮਰਦਾਂ ਦੇ ਪੱਖ ਤੋਂ ਜਾਣਾਂਗੇ ਕਿ ਉਹ ਮਰਦਾਂ ਦੀ ਜ਼ਿੰਦਗੀ ਦੇ ਵਿੱਚ ਔਰਤ ਦਾ ਕੀ ਕੀ ਰੋਲ ਹੈ, ਕੀ ਭੂਮਿਕਾ ਹੈ। ਤੁਹਾਡੇ ਲਈ ਵਿਮਨਸ ਡੇ ਕੀ ਹੈ?
ਮੈਨੂੰ ਲੱਗਦਾ ਕਿ ਅਸੀਂ ਬਹੁਤ ਸਾਰੇ ਦਿਨ ਮਨਾਉਂਦੇ ਹਾਂ, ਪਰ ਉਹ ਦਿਨਾਂ ਤੱਕ ਹੀ ਸੀਮਿਤ ਰਹਿ ਜਾਂਦਾ ਸਾਰਾ ਕੁਛ। ਤੁਹਾਨੂੰ ਸਾਨੂੰ ਹਮੇਸ਼ਾ ਦਿਨਾਂ ਤੋਂ ਅੱਗੇ ਵਧਣਾ ਚਾਹੀਦਾ ਅਤੇ ਅੱਜ ਤਾਂ ਅਸੀਂ ਸਤਿਕਾਰ ਦੇ ਦਿੰਦੇ ਹਾਂ ਅਤੇ ਹੋਰ ਦਿਨਾਂ ਦੇ ਵਿੱਚ ਵੀ ਉਨਾ ਹੀ ਸਤਿਕਾਰ ਹੋਣਾ ਚਾਹੀਦਾ ਔਰਤਾਂ ਦਾ ਜਿੰਨਾ ਕਿ ਵੂਮੈਨ ਡੇ 'ਤੇ ਹੁੰਦਾ। ਅੱਜ ਤੁਸੀਂ ਦੇਖਿਆ ਕਿ ਕੋਈ ਕਿਸੇ ਨੂੰ ਗਿਫਟ ਦੇਈ ਜਾਂਦਾ, ਕੋਈ ਕਿਸੇ ਨੂੰ ਚੋਕਲੇਟ ਦੇਈ ਜਾਂਦਾ, ਕੋਈ ਕਿਸੇ ਤਰ੍ਹਾਂ ਦਾ ਗਿਫਟ ਦੇ ਰਿਹਾ, ਉਹ ਅੱਜ ਤੱਕ ਹੀ ਸੀਮਿਤ ਹੈ। ਮੈਨੂੰ ਲੱਗਦਾ ਕਿ ਜੇਕਰ ਤੁਹਾਡੇ ਅੰਦਰ ਭਾਵਨਾ ਕਿਸੇ ਚੀਜ਼ ਨੂੰ ਮਨਾਉਣ ਦੀ, ਜਸ਼ਨ ਮਨਾਉਣ ਦੀ, ਜਾਂ ਤੁਸੀਂ ਕਿਸੇ ਦੀ ਇੱਜ਼ਤ ਕਰਦੇ ਹੋ, ਤਾਂ ਹਮੇਸ਼ਾ ਹਰ ਰੋਜ਼ ਇਹ ਹੋਵੇ। ਅਤੇ ਦੂਜੀ ਗੱਲ ਮੈਨੂੰ ਇਹ ਲੱਗਦਾ ਕਿ ਔਰਤ ਦੇ ਸਿਰ 'ਤੇ ਹੀ ਪੂਰੀ ਕਾਇਨਾਤ ਖੜ੍ਹੀ ਹੋਈ ਹੈ। ਔਰਤ ਦੇ ਇਲਾਵਾ ਜੇਕਰ ਮਰਦ ਚਾਹੇ ਤਾਂ ਇੱਕ ਡਿੰਗ ਨਹੀਂ ਪੁੱਟ ਸਕਦਾ। ਅਤੇ ਜੇਕਰ ਤੁਸੀਂ ਮੇਰੀ ਗੱਲ ਕਰੋ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖੋ ਕਿ ਮਾਂ ਨੇ ਮੈਨੂੰ ਜਨਮ ਦਿੱਤਾ ਅਤੇ ਉਸ ਤੋਂ ਵੱਡੀ ਚੀਜ਼ ਤਾਂ ਕੋਈ ਹੋ ਹੀ ਨਹੀਂ ਸਕਦੀ, ਜਿਸ ਔਰਤ ਨੇ ਤੁਹਾਨੂੰ ਦੁਨੀਆ ਦੇ ਦਰਸ਼ਨ ਕਰਾਏ ਨੇ, ਜਿਸ ਦੀ ਬਦੌਲਤ ਦੁਨੀਆ 'ਤੇ ਤੁਸੀਂ ਆਏ ਹੋ, ਅਤੇ ਮਾਂ ਦੀ ਬਹੁਤ ਵੱਡੀ ਭੂਮਿਕਾ। ਅਤੇ ਜੇਕਰ ਮੇਰੀ ਵਾਈਫ ਦੀ ਗੱਲ ਕੀਤੀ ਜਾਵੇ ਤਾਂ ਜੇ ਮੈਂ ਤਿਆਰ ਖੜ੍ਹਾ ਤਿਆਰ ਹੋਇਆ ਖੜ੍ਹਾ ਤਾਂ ਮੇਰੀ ਵਾਈਫ ਦੀ ਬਦੌਲਤ ਹੈ, ਅਤੇ ਮੈਂ ਜੇਕਰ ਸੱਜ ਧੱਜ ਕੇ ਇੱਥੇ ਪਹੁੰਚੇ ਹਾਂ ਤਾਂ ਉਹ ਮੇਰੀ ਵਾਈਫ ਦੀ ਬਹੁਤ ਵੱਡੀ ਭੂਮਿਕਾ। ਅਤੇ ਉਰੇ ਆ ਕੇ ਤੁਹਾਡੀ ਸਾਰਿਆਂ ਦੀ ਫੀਮੇਲ ਜਿਹੜੇ ਜਿੰਨੇ ਵੀ ਮੇਰੇ ਟੀਮ ਮੈਂਬਰ ਨੇ ਅਤੇ ਉਹਨਾਂ ਦੀ ਕੰਮ ਦੇ ਵਿੱਚ ਬਹੁਤ ਵੱਡੀ ਭੂਮਿਕਾ। ਤਾਂ ਮੁੱਕਦੀ ਗੱਲ ਇਹ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਔਰਤ ਦੀ ਬਹੁਤ ਵੱਡੀ ਭੂਮਿਕਾ ਜਿਹੜੀ ਮਰਦ ਦੀ ਜ਼ਿੰਦਗੀ ਦੇ ਵਿੱਚ ਰਹਿੰਦੀ ਹੈ। ਜੇਕਰ ਅਸੀਂ ਇੱਥੇ ਪਲੰਘਾਂ ਪੁੱਟ ਰਹੇ ਹਾਂ ਤਾਂ ਉਸ ਦੇ ਵਿੱਚ ਤੁਹਾਡਾ ਵੀ ਯੋਗਦਾਨ ਹੈ ਅਤੇ ਹੋਰ ਫੀਮੇਲ ਸਾਥਣਾਂ ਦਾ ਵੀ ਯੋਗਦਾਨ ਹੈ। ਅਤੇ ਮੈਨੂੰ ਇਹ ਲੱਗਦਾ ਕਿ ਅਸੀਂ ਬਹੁਤ ਵਾਰ ਸੁਣਿਆ ਕਿ ਇਹ ਇਸ ਇਹ ਔਰਤ ਹੈ ਜੀ, ਮਾਂ ਹੈ ਅਤੇ ਮਾਂ ਦੇ ਤੌਰ 'ਤੇ ਇੱਜ਼ਤ ਕਰੋ, ਜਾਂ ਇਹ ਭੈਣ ਹੈ, ਇਹਨੂੰ ਭੈਣ ਦੀਆਂ ਨਜ਼ਰਾਂ ਨਾਲ ਦੇਖੋ। ਮੈਨੂੰ ਇਹ ਲੱਗਦਾ ਕਿ ਮ ਜੈਂਡਰ ਦੇ ਤੌਰ 'ਤੇ ਨਹੀਂ ਦੇਖਣਾ ਚਾਹੀਦਾ ਕਿ ਜਦ ਤੱਕ ਅਸੀਂ ਜੈਂਡਰਾਂ ਦੇ ਤੌਰ 'ਤੇ ਦੇਖਾਂਗੇ, ਜੈਂਡਰ ਦੇ ਤੌਰ 'ਤੇ ਕਿ ਇਹ ਮਰਦ ਹੈ, ਇਹ ਔਰਤ ਹੈ ਜੀ, ਉਦੋਂ ਤੱਕ ਮਸਲੇ ਹੱਲ ਨਹੀਂ ਹੋਣੇ। ਬਹੁਤ ਅੱਗੇ ਦੀ ਗੱਲ ਕਰ ਰਹੇ ਹਾਂ, ਹਾਲੇ ਸਾਡਾ ਸਮਾਜ ਬਹੁਤ ਪਿੱਛੇ ਫਿਰਦਾ। ਸਾਨੂੰ ਜੈਂਡਰ ਛੱਡ ਕੇ ਇੱਕ ਚੰਗੇ ਇਨਸਾਨ, ਮਾੜੇ ਇਨਸਾਨ ਦੇ ਤੌਰ 'ਤੇ ਦੇਖਣਾ ਚਾਹੀਦਾ। ਕਿਸੇ ਤਰ੍ਹਾਂ ਦਾ ਭੇਦਭਾਵ ਅਸੀਂ ਇਸੇ ਕਰਕੇ ਬੰਦ ਕਰ ਸਕਦੇ ਹਾਂ ਜੇਕਰ ਅਸੀਂ ਮਰਦ ਅਤੇ ਔਰਤ ਨੂੰ ਇੱਕ ਨਜ਼ਰ ਨਾਲ ਦੇਖਾਂਗੇ। ਮਰਦ 'ਤੇ ਹੋਰ ਤਰ੍ਹਾਂ ਦੀਆਂ ਪਾਬੰਦੀਆਂ ਨੇ, ਔਰਤ 'ਤੇ ਹੋਰ ਤਰ੍ਹਾਂ ਦੀਆਂ ਪਾਬੰਦੀਆਂ ਨੇ, ਆਜ਼ਾਦੀ ਦੇ ਮਾਇਨੇ ਹੋਰ ਨੇ, ਪਰ ਪੇਸ਼ ਕੁਛ ਹੋਰ ਕੀਤੇ ਜਾਂਦੇ ਨੇ। ਹੁਣ ਦੀ ਗੱਲ ਕੀਤੀ ਜਾਵੇ ਤਾਂ ਸਾਡੀਆਂ ਕੁੜੀਆਂ ਨੇ ਜਿਹੜੀਆਂ, ਉਹ ਸਾਡੇ ਆਪਦੀਆਂ ਘਰ ਦੀਆਂ ਕੁੜੀਆਂ ਵੀ ਵਿੱਚੇ ਨੇ, ਲੱਚਰਤਾ ਵੱਲ ਬਹੁਤ ਜਾਂਦੀਆਂ ਨੇ, ਨਗੇਜ਼ ਪਾਉਣ ਵੱਲ ਬਹੁਤ ਜਾਂਦੀਆਂ ਨੇ। ਉਹ ਮੈਨੂੰ ਇਹ ਲੱਗਦਾ, ਮੇਰੇ ਨਿੱਜੀ ਵਿਚਾਰ ਨੇ, ਕਿਸੇ ਨੂੰ ਬੁਰਾ ਲੱਗ ਸਕਦਾ, ਕਿ ਉਹ ਮਰਦ ਦੀ ਘਟੀਆ ਸੋਚ ਦਾ ਨਮੂਨਾ ਹੈ। ਉਹ ਮਰਦ ਨੇ ਇੱਕ ਪ੍ਰੋਪੋਗੰਡਾ ਕਰਿਆ ਆਪਦੀ ਔਰਤ ਨੂੰ ਇੱਕ ਵਸਤੂ ਦੇ ਰੂਪ ਦੇ ਵਿੱਚ ਵਰਤਣ ਦੇ ਲਈ। ਉਹਨੇ ਕੀ ਕਰਿਆ ਕਿ ਜਿਹੜੇ ਘੱਟ ਕੱਪੜੇ ਪਾਉਣੇ ਨੇ ਜੀ ਉਹ ਆਜ਼ਾਦੀ ਹੈ, ਉਹਨੂੰ ਆਜ਼ਾਦੀ ਦਾ ਨਾਂ ਦੇ ਦੇ ਦਿੱਤਾ ਗਿਆ, ਜਦ ਕਿ ਅਸਲ ਦੇ ਵਿੱਚ ਜੇਕਰ ਉਹ ਆਜ਼ਾਦੀ ਹੁੰਦੀ ਤਾਂ ਮਰਦ ਪਹਿਲਾਂ ਖੁਦ ਛੋਟੇ ਕੱਪੜੇ ਪਾਉਣੇ ਸ਼ੁਰੂ ਕਰਦਾ, ਅਤੇ ਉਸ ਨੂੰ ਇੱਕ ਵਸਤੂ ਦੇ ਰੂਪ ਦੇ ਵਿੱਚ ਬਣਾ ਕੇ ਰੱਖ ਦਿੱਤਾ ਗਿਆ। ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੇ ਘਰਾਣੇ ਦਾ ਵਿਆਹ ਹੋਇਆ ਸੀ ਅਤੇ ਵੱਡੇ ਘਰਾਣੇ ਦੇ ਵਿੱਚ ਤੁਸੀਂ ਦੇਖਿਆ ਹੋਣਾ, ਨੋਟ ਕਰਿਓ ਕਿ ਉਹਦੇ ਵਿੱਚ ਸਾਰੀਆਂ ਬਹੁਤ ਸਾਰੀਆਂ ਜ਼ਿਆਦਾਤਰ ਔਰਤਾਂ ਦੇ ਘੱਟ ਕੱਪੜੇ ਹੋਏ ਸੀ, ਸਾਰ ਮਰਦਾਂ ਦੇ ਸਾਰਿਆਂ ਦੇ ਪੂਰੇ ਕੱਪੜੇ ਪਾਏ ਹੋਏ ਸੀ। ਅਤੇ ਇਹ ਲੱਚਰਤਾ ਵੱਲ ਭੇਜਿਆ ਜਾ ਰਿਹਾ, ਨੰਗੇਜ਼ਪੁਣੇ ਵੱਲ ਭੇਜਿਆ ਜਾ ਰਿਹਾ। ਲਗਾਤਾਰ ਸਾਨੂੰ ਆਜ਼ਾਦੀ ਦੇ ਨਾਂ 'ਤੇ, ਔਰਤਾਂ ਦੀ ਆਜ਼ਾਦੀ ਦੇ ਨਾਂ 'ਤੇ ਬਹੁਤ ਸਾਰੀਆਂ ਗਲਤ ਚੀਜ਼ਾਂ ਦਿੱਤੀਆਂ ਗਈਆਂ ਨੇ। ਘੱਟ ਕੱਪੜੇ ਪਾਉਣੇ ਜਾਂ ਵੱਡੇ ਕੱਪੜੇ ਪਾਉਣੇ ਔਰਤ ਦੀ ਆਪਦੀ ਨਿੱਜੀ ਚੋਇਸ ਹੋਣੀ ਚਾਹੀਦੀ ਹੈ। ਉਹ ਮਾਰਕੀਟ ਦੇ ਸਹਾਰੇ ਮਾਰਕੀਟ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਨ ਦੇ ਲਈ ਇਹ ਨਾ ਉਹ ਕਰੇ ਕਿ ਮੈਂ ਬਹੁਤ ਉੱਚੀ, ਮਤਲਬ ਬਹੁਤ ਆਜ਼ਾਦੀ ਦਾ ਨਿੱਘ ਮਾਣ ਰਹੀ ਹਾਂ। ਆਜ਼ਾਦੀ ਦਾ ਨਿੱਘ ਤਾਂ ਇਹ ਹੈ ਕਿ ਉਹ ਪੜ੍ਹ ਲਿਖ ਸਕੇ, ਆਪਦੀ ਚੰਗੇ ਤਰੀਕੇ ਦੇ ਨਾਲ ਨੌਕਰੀ ਕਰ ਸਕੇ। ਆਜ਼ਾਦੀ ਦਾ ਤਾਂ ਇਹ ਹੈ ਕਿ ਕ ਆਉਂਦੀ ਜਾਂਦੀ ਨੂੰ ਕੋਈ ਛੇੜੇ ਨਾ, ਜੇਕਰ ਉਹ ਨਹੀਂ ਛੇੜਦੀ ਅੱਗੇ ਤੋਂ, ਹੈ ਨਾ। ਬਰਾਬਰਤਾ ਤਾਂ ਇਹ ਹੈ। ਅਤੇ ਸਾਡੇ ਸਮਾਜ ਦੇ ਵਿੱਚ ਤੁਸੀਂ ਦੇਖੋ ਕਿ ਜਿਹੜੇ ਜਿਹੜੀਆਂ ਕੁੜੀਆਂ ਦੇ ਨਾਲ, ਜਿਹੜੀਆਂ ਔਰਤਾਂ ਦੇ ਨਾਲ ਸ਼ੋਸ਼ਣ ਹੋ ਰਿਹਾ, ਉਹ ਘਰਾਂ ਦੇ ਵਿੱਚ ਅੱਜ ਵੀ ਰੁਲ ਰਹੀਆਂ ਨੇ। ਪਝੱਤਰ ਸਾਲ ਸਾਡੇ, ਪਝੱਤਰ ਛਿਹੱਤਰ ਸਾਲ ਸਾਡੇ ਦੇਸ਼ ਦੀ ਆਜ਼ਾਦੀ ਨੂੰ ਹੋ ਗਏ। ਜਿਹੜੀਆਂ ਵਾਅਦੇ, ਜਿਹੜੀਆਂ ਔਰਤਾਂ ਦੇ ਨਾਲ ਵੱਧ ਅਧਿਕਾਰਾਂ ਦੀ ਜਾਂ ਉਹਨਾਂ ਦੀ ਆਜ਼ਾਦੀ ਦੀ ਗੱਲ ਕਰੀ ਜਾਂਦੀ ਸੀ, ਅੱਜ ਅਸਲ ਦੇ ਵਿੱਚ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਅੱਜ ਉਹੀ ਹੈ ਕਿ ਅੱਜ ਵੀ ਜਿਹੜਾ ਮਰਦ ਹੈ ਉਹ ਔਰਤਾਂ ਦਾ ਸ਼ੋਸ਼ਣ ਕਰ ਰਿਹਾ। ਹਾਲਾਂਕਿ ਬਹੁਤ ਸਾਰੇ ਥਾਵਾਂ 'ਤੇ ਹੋ ਸਕਦਾ ਕਿ ਔਰਤਾਂ ਨੇ ਬਹੁਤ ਸਾਰੀਆਂ ਤਰੱਕੀਆਂ ਕਰੀਆਂ ਨੇ, ਪਰ ਸੱਚਾਈ ਇਹ ਵੀ ਹੈ ਕਿ ਔਰਤਾਂ ਦਾ ਲਗਾਤਾਰ ਸ਼ੋਸ਼ਣ ਅੱਜ ਵੀ ਜਾਰੀ ਹੈ। ਅਤੇ ਪ੍ਰੋਪੋਗੰਡਾ ਕਰਨ ਵਾਲੀਆਂ ਔਰਤਾਂ ਜਿਹੜੀਆਂ, ਉਹ ਵੀ ਔਰਤਾਂ ਵਿੱਚ ਹੀ ਸ਼ਾਮਲ ਨੇ ਜਿਨ੍ਹਾਂ ਨੇ ਇਹ ਇਸ ਚੀਜ਼ ਦੀ ਦੁਰਵਰਤੋਂ ਕੀਤੀ ਹੈ। ਬਹੁਤ ਸਾਰੇ ਕੇਸ ਨੇ ਜਿਹੜੇ ਝੂਠੇ ਸਾਬਤ ਹੁੰਦੇ ਨੇ। ਉਰੇ ਕਿਹੜੇ ਮਰਜ਼ੀ ਕੋਰਟ ਦੇ ਵਿੱਚ ਚਲੇ ਜਾਓ ਅਤੇ ਉੱਥੇ ਬਹੁਤ ਸਾਰੇ ਝੂਠੇ ਕੇਸ ਵੀ ਸਾਹਮਣੇ ਆਉਂਦੇ ਨੇ। ਪਰ ਔਰਤਾਂ ਵੀ ਮਾੜੀਆਂ ਹੁੰਦੀਆਂ ਨੇ, ਬੰਦੇ ਵੀ ਮਾੜੇ ਹੁੰਦੇ ਨੇ। ਜੇਕਰ ਅਸੀਂ ਜੈਂਡਰ ਨੂੰ ਛੱਡ ਕੇ ਇਹ ਦੇਖਾਂਗੇ ਕਿ ਭਾਈ ਆਹ ਬੰਦਾ ਮਾੜਾ, ਅੱਜ ਅੱਜ ਇਨਸਾਨ ਮਾੜਾ, ਇਨਸਾਨ ਮਾੜੇ ਚੰਗੇ ਦੇ ਤੌਰ 'ਤੇ ਦੇਖਾਂਗੇ, ਸ਼ਾਇਦ ਹੋ ਸਕਦਾ ਕਿ ਮਸਲਾ ਹੱਲ ਹੋ ਜਾਵੇ। ਜੀ
ਕਿਹਾ ਜਾਂਦਾ ਹੈ ਕਿ ਹੁਣ ਇਕੁਐਲਿਟੀ ਮਿਲ ਰਹੀ ਹੈ ਨਾ, ਹਰ ਪੱਧਰ 'ਤੇ, ਹਰ ਵਰਗ ਦੇ ਵਿੱਚ ਬਰਾਬਰ ਹਿੱਸੇਦਾਰੀ ਹੋ ਰਹੀ ਹੈ।
ਜੀ।
ਲੇਕਿਨ ਜੇ ਆਪਾਂ ਛੋਟੀ ਮਤਲਬ ਛੋਟੇ ਲੈਵਲ 'ਤੇ ਦੇਖੀਏ, ਜਿਵੇਂ ਬਹੁਤ ਟਾਈਮ ਦਾ ਮੇਰੇ ਮਨ ਦੇ ਵਿੱਚ ਇਹ ਸਵਾਲ ਹੈ, ਜਿਵੇਂ ਆਪਾਂ ਛੋਟੇ ਲੈਵਲ 'ਤੇ ਦੇਖ ਰਹੇ ਹਾਂ ਤਾਂ ਗਾਲ ਕੱਢਣ ਵੇਲੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ, ਉਹ ਵੀ ਅਬਿਊਜ਼ ਹੈ, ਉਸ ਚੀਜ਼ ਨੂੰ ਐਕਨੋਲੇਜ ਨਹੀਂ ਕੀਤਾ ਜਾਂਦਾ, ਉਹ ਚੀਜ਼ ਸੁਧਰ ਵੀ ਨਹੀਂ ਰਹੀ ਟਾਈਮ ਨਾਲ, ਤਾਂ ਇਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਿਵੇਂ ਜਿਹੜੀ ਗਾਲਾਂ ਵਾਲੀ ਗੱਲ ਹੈ, ਉਹ ਤਾਂ ਮਤਲਬ ਇਹ ਕਿਹਾ ਜਾਂਦਾ ਪੰਜਾਬ ਦੇ ਵਿੱਚ ਤਾਂ ਵੀ ਜਿਹਨੂੰ ਗਾਲ ਨਹੀਂ ਉਹ ਤਾਂ ਉਹ ਤਾਂ ਪੰਜਾਬੀ ਓ ਹੈ ਨਹੀਂ, ਹੈ ਨਾ। ਇੱਕ ਤਰ੍ਹਾਂ ਦਾ ਇਹ ਟਰੈਂਡ ਚੱਲਿਆ ਹੋਇਆ, ਜਦ ਕਿ ਅਸੀਂ ਆਮ ਭਾਸ਼ਾ ਦੇ ਵਿੱਚ ਤੁਸੀਂ ਔਰਤਾਂ ਨਾਲ ਜੁੜੀਆਂ ਹੋਈ ਗਾਲਾਂ ਦੀ ਗੱਲ ਕਰੀ ਤਾਂ ਸਾਲਾ ਸ਼ਬਦ ਹੈ ਜਿਹੜਾ ਉਹ ਬੜਾ ਵਰਤਿਆ ਜਾਂਦਾ ਹੈ ਨਾ। ਸਾਲੇ ਨੂੰ ਤਾਂ ਅਸੀਂ ਗਾਲ ਹੀ ਨਹੀਂ ਗਿਣਦੇ, ਹੈ ਨਾ। ਅਤੇ ਇਹੋ ਜਿਹੀਆਂ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਘਰ ਕਰ ਗਈਆਂ ਨੇ ਕਿ ਸਾਡੀ ਫਰਸਟ੍ਰੇਸ਼ਨ ਹੈ, ਸਾਡੀ ਫਰਸਟ੍ਰੇਸ਼ਨ ਗਾਲਾਂ ਕੱਢ ਕੇ ਨਿਕਲਦੀ ਹੈ। ਕੋਈ ਕੁੜੀ ਗਾਲਾਂ ਕੱਢ ਰਹੀ ਹੈ, ਹੁਣ ਪਹਿਲਾਂ ਬੰਦੇ ਗਾਲਾਂ ਕੱਢਦੇ ਸੀ ਅਤੇ ਹੁਣ ਦੇ ਦੌਰ ਦੇ ਵਿੱਚ ਜਦੋਂ ਤੁਸੀਂ ਜਵਾਨ ਹੋ ਰਹੇ ਹੋ ਤਾਂ ਉਸ ਦੌਰ ਦੇ ਵਿੱਚ ਇਹ ਹੋ ਰਿਹਾ ਕਿ ਜਿਹੜੀਆਂ ਕੁੜੀਆਂ ਵੀ ਬਰਾਬਰੀ ਗਾਲਾਂ ਕੱਢਦੀਆਂ ਨੇ ਅਤੇ ਉਹ ਆਪਣੇ ਆਪ ਨੂੰ ਹੀ ਨਿੰਦ ਰਹੀਆਂ ਨੇ ਗਾਲ ਦੇ ਵਿੱਚ। ਤੁਸੀਂ ਉਹ ਬਹੁਤ ਆਪਣੇ ਆਪ ਹੀ ਹੈਰਾਨੀ ਵਾਲੀ ਗੱਲ ਹੈ, ਹੈ ਨਾ। ਅਤੇ ਇਸ ਪਾਸੇ ਸਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਕਿ ਅਸੀਂ ਕਰ ਕੀ ਰਹੇ ਹਾਂ। ਅਸਲ ਦੇ ਵਿੱਚ ਸਾਨੂੰ ਖੁਦ ਹੀ ਨਹੀਂ ਪਤਾ ਕਿ ਅਸੀਂ ਕਰ ਕੀ ਰਹੇ ਹਾਂ। ਰੌਲਾ ਇਸ ਗੱਲ ਦਾ ਕਿ ਸਾਡੇ ਸਕੂਲਾਂ ਦੇ ਵਿੱਚ ਜ਼ਿੰਦਗੀ ਦੇ ਵਿੱਚ ਅਸੀਂ ਕੁਛ ਹੋਰ ਕਰਨਾ ਹੁੰਦਾ, ਸਕੂਲਾਂ ਦੇ ਵਿੱਚ ਸਾਡੇ ਕੁਛ ਹੋਰ ਪੜ੍ਹਾਇਆ ਜਾਂਦਾ, ਮਾਂ ਬਾਪ ਮਾਰਕੀਟ ਦਾ ਜੋ ਸਾਡੇ ਆਲੇ ਦੁਆਲੇ ਹੋ ਰਿਹਾ ਕਿ ਮਾਰਕੀਟ ਨੇ ਸਾਡੇ ਜ਼ਿੰਦਗੀ ਨੂੰ ਬਹੁਤ ਬੁਰੀ ਤਰ੍ਹਾਂ ਕੈਪਚਰ ਕੀਤਾ ਹੋਇਆ ਅਤੇ ਮਾਰਕੀਟ ਤੈਅ ਕਰਦੀ ਹੈ ਕਿ ਅਸੀਂ ਕੀ ਪਾਉਣਾ, ਕੀ ਬੋਲਣਾ, ਕੀ ਖੜ੍ਹਨਾ, ਕੀ ਅਸੀਂ ਗੱਡੀ ਲੈਣੀ ਹੈ, ਜਦ ਕਿ ਬਹੁਤ ਸਾਰੀਆਂ ਚੀਜ਼ਾਂ ਅਸੀਂ ਜ਼ਿੰਦਗੀ 'ਚ ਅਜਿਹੀਆਂ ਕਰ ਰਹੇ ਹਾਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਹੀ ਹੈ ਨਹੀਂ ਕੋਈ। ਪਰ ਇਹ ਹੈ ਵੀ ਐਗਜ਼ਾਮਪਲ ਦੇ ਤੌਰ 'ਤੇ ਕਿਸੇ ਨੇ ਵੱਡੀ ਗੱਡੀ ਕੋਠੀ ਪਾ ਲਈ। Punjab ਦੇ ਵਿੱਚ ਪਹਿਲਾਂ ਕੋਠੀਆਂ ਦਾ ਰਿਵਾਜ਼ ਨਹੀਂ ਹੁੰਦਾ ਸੀ, ਹੁਣ ਪੌਣਾ Punjab ਕੋਠੀਆਂ ਪਾਈ ਖੜ੍ਹਾ, ਜਦ ਕਿ ਉਹ ਕਿਸੇ ਦੀ ਜ਼ਰੂਰਤ ਹੋ ਸਕਦਾ, ਕਿਸੇ ਦੀ ਨਹੀਂ ਹੋ ਸਕਦਾ। ਕਿਸੇ ਨੇ ਗੱਡੀ ਲੈ ਲਈ ਦਸ ਲੱਖ ਦੀ, ਕੋਈ ਵੀਹ ਲੱਖ ਦੀ ਲਈ ਫਿਰਦਾ, ਉਹ ਦਸ ਲੱਖ ਵਾਲੀ ਨੂੰ ਛੱਡ ਕੇ ਵੀਹ ਲੱਖ ਲਈ ਵੀਹ ਲੱਖ ਵਾਲੀ ਲਈ ਜਾਂਦਾ। ਅਤੇ ਇਸੇ ਤਰ੍ਹਾਂ ਜੇ ਕੋਈ ਇੱਕ ਗਾਲ ਕੱਢਦਾ ਤਾਂ ਦੂਜਾ ਸਾਹਮਣੇ ਵਾਲਾ ਦੋ ਗਾਲਾਂ ਕੱਢਦਾ। ਉਹ ਆਪਣੇ ਆਪ ਦੀ ਪੇਸ਼ਕਾਰੀ ਕਰ ਰਿਹਾ ਹੁੰਦਾ, ਆਪਣੇ ਟੀਚਰਾਂ ਨੂੰ ਪੇਸ਼ ਕਰ ਰਿਹਾ ਹੁੰਦਾ ਜਿਨ੍ਹਾਂ ਤੋਂ ਉਹ ਪੜ੍ਹੇ ਆ ਅਤੇ ਜਿਹੜੇ ਮਾਂ ਬਾਪਾਂ ਨੇ ਉਹਨਾਂ ਨੂੰ ਜੰਮੇ ਆ, ਜਿਹੜੇ ਸਮਾਜ ਦੇ ਵਿੱਚ ਉਹ ਰਹੇ ਨੇ। ਸਾਰਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ ਕਿ ਗਾਲਾਂ ਨਾ ਨਿਕਲਣ। ਪਰ ਸਾਡੇ ਹੁਣ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ, ਇੰਨੀ ਈਰਖਾ ਜਿਹੜਾ ਉਹ ਬਹੁਤ ਵੱਡੇ ਲੈਵਲ 'ਤੇ ਮੈਨੇ ਨੋਟ ਕਰਿਆ। ਮੈਂ ਦਿੱਲੀ ਵਿੱਚ ਕੰਮ ਕਰਿਆ, ਮੈਂ ਚੰਡੀਗੜ੍ਹ 'ਚ ਕੰਮ ਕਰਦਾ, ਤਾਂ ਸਾਰਾ ਕੁਛ ਈਰਖਾ 'ਤੇ ਖੜ੍ਹਾ। ਅਤੇ ਜਿਹੜਾ ਈਰਖਾ ਦੀ ਜਦੋਂ ਸਾਡੇ ਅੰਦਰ ਭਾਵਨਾ ਆਉਂਦੀ ਹੈ ਅਤੇ ਸਾਨੂੰ ਗੁੱਸਾ ਆਉਂਦਾ ਅਤੇ ਗੁੱਸੇ ਦੇ ਵਿੱਚੋਂ ਗਾਲਾਂ ਕੱਢ ਕੇ ਸਾਨੂੰ ਐਂ ਲੱਗਦਾ ਵੀ ਅਸੀਂ ਠੀਕ ਹੋ ਜਾਂਗੇ, ਜਦ ਕਿ ਅਸੀਂ ਹੋਰ ਬੁਰਾ ਮਹਿਸੂਸ ਕਰਦੇ ਹਾਂ ਅਤੇ ਉਹ ਲਗਾਤਾਰ ਇਸੇ ਜ ਜੰਜਾਲ ਦੇ ਵਿੱਚ ਅਸੀਂ ਫਸੇ ਹੋਏ ਹਾਂ। ਅਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਕਿ ਘੱਟੋ ਘੱਟ ਅਸੀਂ ਗਾਲਾਂ ਕੱਢੀਏ ਜੀ।